ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਜਿਹੜੀ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਮੋਗੇ ਜ਼ਿਲ੍ਹੇ ਦੇ ਮਾਣਮੱਤੇ ਨਗਰ ਪਿੰਡ ਮਾਲਾ ਖੁਰਦ ਦੇ ਵਿੱਚ। ਛੋਟਾ ਮਾਲਾ ਵੀ ਕਹਿ ਦਿੰਦੇ ਆ ਮਿੱਤਰੋ, ਵੱਡਾ ਮਾਲਾ ਛੋਟਾ ਮਾਲਾ ਆਪਸ ਦੇ ਵਿੱਚ ਦੋਵੇਂ ਗਵੰਡੀ ਪਿੰਡ ਆ। ਸੈਂਟਰ ਦੇ ਵਿਚਾਲੇ ਉਹਦੀ ਲੰਘਦਾ ਵਾ ਮੁੱਦਕੀ ਤੋਂ ਬਾਘਾ ਪੁਰਾਣਾ ਰੋਡ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਘਰੇਲੂ ਪਰਿਵਾਰ ਆ ਤੇ ਇੱਕ ਮੈਂਹ ਵਿਕਾਊ ਆ ਬਾਈ ਹੁਣਿਆਂ ਦੀ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੇ ਦੁੱਧ ਦਾ ਰਿਕਾਰਡ ਆ, ਉਹ ਸਾਰੀ ਗੱਲਬਾਤ ਆਪਾਂ ਭਰਾ ਨਾਲ ਕਰ ਲੈਂਦੇ ਆ। ਆਓ ਮਿਲਦੇ ਆ ਬਾਈ ਨੂੰ, ਜਾਣਕਾਰੀ ਲੈ ਦਿੰਦਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਕੀ ਹਾਲ ਆ ਵੀਰੇ?
ਠੀਕ ਆ ਜੀ।
ਸਿਹਤਾਂ, ਘਰ ਪਰਿਵਾਰ ਬਾਈ?
ਵਧੀਆ ਜੀ।
ਅੱਛਾ ਵੀਰੇ, ਇੱਕ ਵਾਰੀ ਨਾਮ ਦੱਸ ਦੇ ਬਾਈ ਆਪਣਾ।
ਕੇਵਲ ਸਿੰਘ।
ਕੇਵਲ ਸਿੰਘ। ਕੇਵਲ ਬਾਈ, ਘਰ ਆਪਣਾ ਆ ਗਿਆ ਪਿੰਡ ਦੇ ਵਿਚਾਲੇ ਹਨਾ?
ਹਾਂਜੀ, ਆ ਵੈਲਡ ਕੋਲੇ ਆ।
ਵੈਲਡਰ ਕੋਲੇ, ਠੀਕ ਆ। ਅੱਛਾ ਕੇਵਲ ਵੀਰੇ, ਜਿਹੜੀ ਆਪਾਂ ਮੈਂਹ ਵੇਚਣੀ ਆ, ਇਹ ਕਿੰਨਵਾਂ ਸੂਆ ਬਾਈ?
ਇਹ ਪੰਜਵੇਂ ਸੂਣਾ।
ਪੰਜਵੇਂ ਸੂਏ ਸੂਣਾ ਇਹਨੇ।
ਹਾਂਜੀ।
ਦਿਨ ਕਿੰਨੇ ਪਏ ਆ ਬਾਈ ਇਹਦੇ ਹਜੇ?
12 ਪਏ।
12 ਦਿਨ। ਥੱਲੋਂ ਤਾਂ ਫਿਰ ਚੰਗੀ ਤਿਆਰ ਹੋ ਜਾਂਦੀ ਹੋਣੀ ਹੈ ਨਾ ਬਾਈ?
ਹਾਂ, ਥੱਲਿਓਂ ਵਧੀਆ ਤਿਆਰ ਹੁੰਦੀ।
ਠੀਕ ਹੈ, ਠੀਕ ਹੈ। ਤੇ ਚਵਾਈ ਚਵੀ ਕਿਵੇਂ ਆ ਵੀਰੇ ਉੱਥੇ?
ਚਵਾਈ ਪੋਲੀ ਹੈ ਜਾਂ।
ਠੀਕ ਹੈ ਬਾਈ। ਤੇ ਦੁੱਧ ਕਿੰਨਾ ਦੇ ਦਿੰਦੀ ਹੈ ਵੀਰੇ?
ਇਹ 6 ਲੀਟਰ ਇੱਕ ਟਾਈਮ ਦਾ।
ਇੱਕ ਟਾਈਮ ਦਾ 6 ਲੀਟਰ, ਠੀਕ ਹੈ ਬਾਈ। ਤੇ ਹੁਣ ਦਿਨ ਦੇ 12 ਪਏ ਆ ਤੇ ਫਿਰ ਟੀਕਾ ਟੂਕਾ ਚੰਗਾ ਹੀ ਭਰਾਇਆ ਹੋਇਆ ਤੇ?
ਹਾਂਜੀ।
ਠੀਕ ਹੈ। ਰੇਟ ਬਾਈ ਕੀ ਕੀਤਾ ਇਹਦਾ ਤਾਂ?
ਰੇਟ ਫਿਰ ਫੋਨ ਤੇ ਕਰ ਲਾਂਗੇ।
ਠੀਕ ਹੈ ਬਾਈ, ਠੀਕ ਹੈ। ਕੱਢੀ ਬਾਹਰੋਂ ਤੋਰੀ ਭਰਾ ਜੀ ਨੂੰ ਮਾੜਾ ਖੋਲ।
ਖੋਲੀਆਂ ਜੀ।
ਲੈ ਮਿੱਤਰੋ, ਪੰਜਵਾਂ ਸੂਆ ਕਰਮਾਂ ਵਾਲੀ ਸੂੰਦੀ ਐ ਐਤਕੀ। ਸੂਣ ਦੇ ਵਿੱਚ ਹਜੇ ਕਾਗਜ਼ੀ ਦਿਨ ਆ ਜਿਹੜੇ ਉਹ ਇਹਦੇ 12 ਪਏ ਆ ਮਿੱਤਰੋ, ਤੇ 12 ਦਿਨਾਂ ਦੇ ਵਿੱਚ ਇਹਨੇ ਚੰਗੀ ਤਿਆਰ ਹੋ ਜਾਣਾ। ਪੰਜਵਾਂ ਸੂਆ ਸੂਣਾ ਵਾ ਇਹਨੇ। 12 ਕਿਲੋ ਦੁੱਧ ਦੋਵਾਂ ਡੰਗਾਂ ਦਾ ਮੰਨ ਲਓ ਇਹ ਦਿੰਦੀ ਆ ਕਰਮਾਂ ਵਾਲੀ, 6 ਕਿਲੋ ਡੰਗ ਦਾ। ਤੇ ਮੰਨ ਲਓ ਥੋੜੀ ਜਿਹੀ ਪੱਠੇ ਵੀ ਹੈ ਨਹੀਂ ਬਾਈ ਹੁਣੀਆਂ ਦੇ, ਤਾਂ ਵੀ ਥੋੜੀ ਜਿਹੀ ਲਿੱਸੀ ਹੋ ਗਈ, ਕਿਉਂਕਿ ਇਕੱਲੇ ਤੂੜੀ ਤੇ ਹੀ ਆ ਤੇ ਥੋੜਾ ਜਿਹਾ ਫਰਕ ਪਸ਼ੂ ਪਾ ਹੀ ਜਾਂਦਾ, ਕਿਉਂਕਿ ਹਰੇ ਨਾਲ ਪਸ਼ੂ ਦੀ ਗਰੋਥ ਚੰਗੀ ਹੋ ਜਾਂਦੀ, ਕੈਲਸ਼ੀਅਮ ਵਗੈਰਾ ਮਿਲਦਾ। ਬਾਕੀ ਤਿਆਰ ਆ, ਤਿਆਰੀ ਦੇ ਵਿੱਚ ਖੁਰਾਕ ਤਾਂ ਇਹਨੂੰ ਜ਼ਰੂਰੀ ਹੁੰਦੀ ਆ।
ਇੱਧਰ ਨੂੰ ਲਿਆ ਮੋੜ ਕੇ।
ਬਾਕੀ ਠੀਕ ਆ, ਵਿਚਾਰੀ ਜਿੰਨੀ ਹੈਗੀ ਆ ਮਿੱਤਰੋ, ਦੁੱਧ ਪੀਣ ਵਾਲੇ ਭਰਾ ਦੇ ਫੁੱਲ ਕੰਮ ਦੀ ਆ। ਜਿਹੜੇ ਭਰਾ ਨੂੰ ਇਹ ਜੱਚ ਜੂਗੀ, ਜੇ ਡੈਰੀ ਦਾ ਕੰਮ ਕਰਦਾ, ਡੈਰੀ ਵਾਲੇ ਬੰਦੇ ਵੀਰੇ ਬਾ, ਡੈਰੀ ਵਾਲੇ ਭਰਾ ਦੇ ਲਈ ਕੰਮ ਦੀ ਆ, ਕਿਉਂਕਿ ਜਿਹੜਾ ਭਰਾ ਨੂੰ ਘਰੇ ਰੱਖਣ ਨੂੰ ਲੈਣੀ ਚਾਹੁੰਦਾ ਉਹਦੇ ਲਈ ਲਾਹੇਵੰਦ ਚੀਜ਼ ਆ, ਕਿਉਂਕਿ ਇੱਕ ਤਾਂ ਘਰੋਂ ਮਿਲ ਜੂਗੀ। ਰੇਟ ਬਾਈ ਹੋਣੀ ਤੁਹਾਡੇ ਨਾਲ ਫੋਨ ਦੇ ਉੱਤੇ ਤੈਅ ਕਰ ਲੈਣਗੇ। ਬਾਕੀ ਗੱਲਬਾਤ ਤੁਸੀਂ ਬਾਈ ਹੁਣਾਂ ਦੇ ਨਾਲ ਫੋਨ ਤੇ ਕਰ ਲਿਓ। ਆਪਾਂ ਨੰਬਰ ਲੈ ਲੈਂਦੇ ਆ। ਬਾਈ ਨੰਬਰ ਦੱਸਿਓ ਕਿਹੜਾ ਦੇ ਆਪਣਾ।
97796 88746।
ਜੀ। ਇੱਕ ਵਾਰੀ ਹੋਰ ਬੋਲ ਦਿਓ।
97796 88746।
ਠੀਕ ਆ ਬਾਈ, ਇਸ ਨੰਬਰ ਤੇ ਕਰ ਲਿਓ ਬਾਈ ਹੁਣਾਂ ਦੇ ਨਾਲ ਰਾਬਤਾ ਕਾਇਮ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ। ਪਿੰਡ ਮਾਲਾ ਖੁਰਦ ਤੇ ਜ਼ਿਲ੍ਹਾ ਮੋਗਾ।